ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਨੇ ਕਿ ਉਹੀ ਹਿਰਦਾ ਪਵਿੱਤਰ ਹੈ ਜਿਹੜਾ ਉਸ ਪਰਮਾਤਮਾ ਨੂੰ ਚੰਗਾ ਲੱਗ ਪੈਂਦਾ ਹੈ, ਜਿਹੜਾ ਵੀ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਾ ਜਾਂਦਾ ਹੈ। ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਏ ਸੀ। ਸਾਹਿਬ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ ਕਿ ਭਾਈ ਬਾਹਰੋਂ ਸਾਫ਼ ਕੀਤਿਆਂ, ਭਾਵ ਕਿ ਤੀਰਥ ਆਦਿਕ ਤੇ ਇਸ਼ਨਾਨ ਕਰਨ ਦੇ ਨਾਲ ਇਹ ਜਿਹੜਾ ਮਨ ਰੂਪੀ ਹਿਰਦੇ ਰੂਪੀ ਭਾਂਡਾ ਹੈ ਸ਼ੁੱਧ ਨਹੀਂ ਹੁੰਦਾ। ਜੇ ਮਨੁੱਖ ਦਾ ਹਿਰਦਾ ਅੰਦਰੋਂ ਵਿਕਾਰਾਂ ਦੇ ਨਾਲ ਭਰਿਆ ਹੋਇਆ ਹੈ, ਬਹੁਤ ਗੰਦਾ ਹੋ ਪਿਆ ਹੈ, ਤਾਂ ਫਿਰ ਬਾਹਰੋਂ ਸਰੀਰ ਨੂੰ ਤੀਰਥ ਆਦਿਕ ਤੇ ਇਸ਼ਨਾਨ ਕਰਾਇਆ ਹਿਰਦਾ ਅੰਦਰੋਂ ਸ਼ੁੱਧ ਨਹੀਂ ਹੋ ਸਕਦਾ। ਕਿਉਂਕਿ ਸਾਹਿਬ ਸਤਿਗੁਰ ਪਾਤਸ਼ਾਹ ਜੀਆਂ ਨੇ ਸਾਨੂੰ ਕਈ ਵਾਰ ਸਮਝਾਇਆ ਹੈ, ਬਾਣੀ ਦੇ ਵਿੱਚ ਵਾਰ-ਵਾਰ ਸਮਝਾਉਣ ਦਾ ਯਤਨ ਕੀਤਾ ਹੈ। ਪਾਤਸ਼ਾਹ ਜੀਆਂ ਦੇ ਵਚਨ ਨੇ, ਤੀਰਥ ਨਾਵਣ ਜਾਵੋ ਤੀਰਥ ਨਾਮ ਹੈ। ਤੀਰਥਾਂ ਤੇ ਨਹਾਉਣ ਜਾਂਦੇ ਹਾਂ, ਪਾਤਸ਼ਾਹ ਕਹਿੰਦੇ ਪਰ ਤੀਰਥਾਂ ਤੇ ਨਹਾਤਿਆਂ ਇਹ ਜਿਹੜਾ ਸਰੀਰ ਹੈ ਇਹ ਸ਼ੁੱਧ ਹੋ ਸਕਦਾ ਹੈ, ਪਵਿੱਤਰ ਹੋ ਸਕਦਾ ਹੈ, ਪਰ ਜਿਹੜਾ ਹਿਰਦਾ ਹੈ, ਮਨ ਹੈ, ਉਹ ਕਦੇ ਪਵਿੱਤਰ ਨਹੀਂ ਹੁੰਦਾ ਹੈ। ਉੱਥੇ ਨਹਾਤਿਆਂ ਤੇ ਪਾਤਸ਼ਾਹ ਕਹਿੰਦੇ ਇਹ ਤਨ ਨੇ ਪਵਿੱਤਰ ਹੋ ਜਾਣਾ ਹੈ, ਮਨ ਨੇ ਤੇਰੇ ਨੇ ਪਵਿੱਤਰ ਨਹੀਂ ਹੋਣਾ, ਕਿਉਂਕਿ ਪਾਣੀ ਦਾ ਅਸਰ ਇਸ਼ਨਾਨ ਕੀ ਤੀਰਥਾਂ ਤੇ ਜਾ ਕੇ ਪਾਣੀ ਦੇ ਨਾਲ ਸਰੀਰ ਨੂੰ ਧੋਤਾ ਜਾਂਦਾ ਹੈ, ਸਰੋਵਰਾਂ ਦੇ ਵਿੱਚ ਜਾਂ ਫਿਰ ਨਦੀਆਂ ਦੇ ਵਿੱਚ ਜਾ ਕੇ ਇਸ਼ਨਾਨ ਕੀਤਾ ਜਾਂਦਾ ਹੈ, ਤੇ ਜਲ ਦੇ ਨਾਲ ਪਾਤਸ਼ਾਹ ਕਹਿੰਦੇ ਤਨ ਪਵਿੱਤਰ ਹੁੰਦਾ ਹੈ, ਤਨ ਸਾਫ਼ ਹੋ ਜਾਂਦਾ ਹੈ, ਮਨ ਨਹੀਂ ਹੁੰਦਾ ਹੈ। ਤਨ ਧੋਤੇ ਮਨ ਹੱਛਾ ਨਾ ਹੋਵੇ। ਤੇ ਫਿਰ ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਅੰਦਰੋਂ ਤੇਰਾ ਹਿਰਦਾ ਸ਼ੁੱਧ ਨਹੀਂ ਹੋ ਸਕਦਾ, ਕਿਉਂਕਿ ਅੰਦਰ ਤੇ ਵਿਕਾਰਾਂ ਦੀ ਮੈਲ ਭਰੀ ਹੋਈ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨਹਾਵਣ ਚੱਲੇ ਤੀਰਥੀ ਮਨ ਧੋਤੇ ਤਨ ਚੋਰ।
ਨਹਾਉਣ ਚੱਲਿਆ ਹੈ ਤੀਰਥਾਂ ਤੇ, ਪਰ ਮਨ ਦੇ ਵਿੱਚ ਤੇ ਤੇਰੇ ਖੋਟ ਹੈ। ਮਨ ਤੇ ਹੋਰ ਕਿਸੇ ਦਾ ਮਾੜਾ ਸੋਚਦਾ ਹੈ, ਮਨ ਦੇ ਵਿੱਚ ਤੇ ਤੂੰ ਕਿਸੇ ਪਰਾਏ ਤਨ ਨੂੰ ਵੇਖ ਕੇ ਵਿਕਾਰ ਪੈਦਾ ਹੋ ਰਹੇ ਨੇ, ਕਿਸੇ ਪਰਾਏ ਧਨ ਨੂੰ ਵੇਖ ਕੇ ਵਿਕਾਰ ਪੈਦਾ ਹੋ ਰਹੇ ਨੇ। ਪਾਤਸ਼ਾਹ ਕਹਿੰਦੇ ਮਨ ਦੇ ਵਿਕਾਰ ਤੇ ਤੇਰੇ ਗਏ ਨਹੀਂ ਹਨ, ਇਸ ਕਰਕੇ ਤੂੰ ਤੀਰਥਾਂ ਤੇ ਨਹਾਉਣ ਤੇ ਗਿਆ ਸੀ। ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਪਾਉ ਲੱਥੀ ਨਹਾਤਿਆਂ ਦੋਏ ਪਾਉ ਚੜੀਅਸ ਹੋਰ। ਪਾਤਸ਼ਾਹ ਕਹਿੰਦੇ ਜੇ ਇੱਕ ਪਰਸੈਂਟ ਤਾਂ ਤੀਰਥ ਤੇ ਇਸ਼ਨਾਨ ਕਰਕੇ ਮੈਲ ਲਾਹੀ ਹੈ, ਤਾਂ ਦੋ ਪਰਸੈਂਟ ਹੋਰ ਚੜ੍ਹ ਗਈ ਹੈ, ਕਿਉਂਕਿ ਇਹਨਾਂ ਅੱਖਾਂ ਨੇ ਜੋ ਕੁਝ ਵੇਖਿਆ, ਵੇਖਣ ਦੇ ਨਾਲ ਮਨ ਦੇ ਵਿੱਚ ਵਿਕਾਰ ਪੈਦਾ ਹੋਏ। ਇਹਨਾਂ ਕੰਨਾਂ ਨੇ ਜੋ ਕੁਝ ਸੁਣਿਆ, ਉਹਨਾਂ ਸੁਣਨ ਦੇ ਨਾਲ ਨਿੰਦਿਆ, ਚੁਗਲੀ, ਕਿਸੇ ਦੇ ਬਾਰੇ ਮਾੜਾ ਸੁਣਿਆ, ਉਹ ਵਿਕਾਰ ਪੈਦਾ ਹੋਏ, ਮੈਲ ਹੋਰ ਚੜ੍ਹ ਗਈ ਹੈ। ਇਸ ਕਰਕੇ ਇਹ ਤੀਰਥਾਂ ਆਦਿਕਾਂ ਤੇ ਇਸ਼ਨਾਨ ਕੀਤਿਆਂ ਤੇਰਾ ਹਿਰਦਾ ਸੁੱਧ ਨਹੀਂ ਹੋ ਸਕਦਾ ਹੈ। ਪਾਤਸ਼ਾਹ ਜੀ ਕਹਿੰਦੇ ਸੁੱਧ ਕਦੋਂ ਹੋਏਗਾ, ਕਿੱਥੇ ਹੋਏਗਾ? ਗੁਰੂ ਦੁਆਰੈ ਹੋਏ ਸੋਝੀ ਪਾਏ ਸੀ। ਪਾਤਸ਼ਾਹ ਜੀ ਬਚਨ ਕਰਦੇ ਨੇ, ਭਾਈ ਹਿਰਦੇ ਨੂੰ ਪਵਿੱਤਰ ਕਰਨ ਦੀ ਅਕਲ ਤੂੰ ਗੁਰੂ ਦੇ ਕੋਲੋਂ ਪ੍ਰਾਪਤ ਕਰ। ਜੇ ਤੂੰ ਗੁਰੂ ਦੇ ਦਰ ਤੇ ਆਪਾ ਭਾਵ ਦੂਰ ਕਰਕੇ ਸਵਾਲੀ ਬਣ ਕੇ ਆਵੇਂਗਾ, ਤਾਂ ਹਿਰਦੇ ਨੂੰ ਪਵਿੱਤਰ ਕਰਨ ਦੀ ਤੈਨੂੰ ਇੱਥੇ ਅਕਲ ਮਿਲੇਗੀ। ਗੁਰੂ ਸੁਮੱਤ ਬਖਸ਼ੇਗਾ, ਗੁਰੂ ਅਕਲ ਬਖਸ਼ੇਗਾ, ਸੁਖ ਮਤ ਬਖਸ਼ੇਗਾ। ਗੁਰੂ ਦੁਆਰੇ ਹੋਏ, ਗੁਰੂ ਦੇ ਦਰ ਤੇ ਆ ਕੇ। ਪਰ ਇਹ ਨਹੀਂ ਹੈ ਕੇਵਲ ਅਸੀਂ ਆਏ ਹਾਂ ਤਨ ਕਰਕੇ, ਬੈਠੇ ਹਾਂ, ਸਰੀਰ ਸਾਡਾ ਬੈਠਾ ਹੈ, ਕੰਨ ਸੁਣ ਰਹੇ ਨੇ, ਪਰ ਜਿਹੜਾ ਸਾਡਾ ਮਨ ਹੈ ਉਹ ਸੁਣ ਨਹੀਂ ਰਿਹਾ। ਮਨ ਜਿਹੜਾ ਹੈ ਉਹ ਬਾਹਰ ਤੁਰਿਆ ਫਿਰਦਾ ਹੈ। ਪਾਤਸ਼ਾਹ ਕਹਿੰਦੇ ਸੁਣਾਉਣਾ ਮਨ ਨੂੰ ਸੀ, ਤਨ ਨੇ ਪਵਿੱਤਰ ਨਹੀਂ ਹੋਣਾ, ਤਨ ਤੇ ਗੰਦਗੀ ਦੀ ਕੋਠੜੀ ਹੈ। ਪਵਿੱਤਰ ਮਨ ਨੂੰ ਕਰਨਾ ਹੈ। ਮਨ ਪਵਿੱਤਰ ਹੋ ਸਕਦਾ ਹੈ, ਤਨ ਪਵਿੱਤਰ ਨਹੀਂ ਹੋ ਸਕਦਾ। ਮਨ ਪਵਿੱਤਰ ਹੋ ਸਕਦਾ ਹੈ, ਮਨ ਨੂੰ ਪਵਿੱਤਰ ਕਰਨਾ ਹੋਏਗਾ ਕਦੋਂ? ਜਦੋਂ ਗੁਰੂ ਦੀ ਸਿੱਖਿਆ ਸੁਣੇਗਾ। ਜਦੋਂ ਮਨ ਗੁਰੂ ਦੀ ਸਿੱਖਿਆ ਸੁਣ ਕੇ ਗੁਰੂ ਦੇ ਉਪਦੇਸ਼ ਨੂੰ, ਗੁਰੂ ਦੇ ਗਿਆਨ ਨੂੰ ਮੰਨੇਗਾ, ਗੁਰੂ ਦੀ ਮੱਤ ਲਵੇਗਾ। ਇਸ ਕਰਕੇ ਪਾਤਸ਼ਾਹ ਦੇ ਵਚਨ ਕਹੇ ਨੇ, ਭਾਈ ਗੁਰੂ ਦੁਆਰਾ ਹੋਏ ਸੋਝੀ ਪਾਏ ਸੀ। ਗੁਰੂ ਦੇ ਕੋਲ ਆਉਣਾ ਸੀ ਤਾਂ ਮੱਤ ਲੈਣ ਵਾਸਤੇ, ਗੁਰੂ ਦੇ ਕੋਲ ਆਉਣਾ ਸੀ ਗਿਆਨ ਲੈਣ ਵਾਸਤੇ। ਪਰ ਇੱਥੇ ਕੇਵਲ ਅਸੀਂ ਮਾਫ ਕਰਨਾ ਸੱਚ ਜਿਹੜਾ ਹੈ ਵਸਤੂ ਕੌੜੀ ਹੈ, ਅਸੀਂ ਨਤਮਸਤਕ ਹੋਣ ਵਾਸਤੇ ਆਉਂਦੇ ਹਾਂ, ਆਪਣੀਆਂ ਅਰਦਾਸਾਂ ਕਰਨ ਵਾਸਤੇ ਆਉਂਦੇ ਹਾਂ। ਗੁਰੂ ਦੀ ਮੱਤ ਲੈਣ ਵਾਲੇ ਬਿਰਲੇ ਨੇ, ਤੇ ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਲਈ ਹੈ, ਗੁਰੂ ਦਾ ਗਿਆਨ ਲੈ ਲਿਆ ਹੈ, ਪਾਤਸ਼ਾਹ ਕਹਿੰਦੇ ਭਾਈ ਉਹਨਾਂ ਦਾ ਹਿਰਦਾ ਵੀ ਸੁੱਧ ਹੋ ਜਾਂਦਾ ਹੈ।
ਅੰਦਰੋਂ ਵਿਕਾਰ ਚਲੇ ਜਾਂਦੇ ਨੇ। ਇਸ ਕਰਕੇ ਜਿਹੜੇ ਤੀਰਥਾਂ ਤੇ ਇਸ਼ਨਾਨ ਕਰਨ ਗਿਆ ਸੀ, ਉੱਥੇ ਜਾ ਕੇ ਤੇਰਾ ਤਨ ਤੇ ਪਵਿੱਤਰ ਹੋਇਆ, ਮਨ ਪਵਿੱਤਰ ਨਹੀਂ ਹੋਇਆ। ਮਨ ਨੂੰ ਪਵਿੱਤਰ ਕਰਨ ਵਾਸਤੇ ਗੁਰੂ ਦੇ ਦੁਆਰੇ ਉੱਤੇ ਆ, ਗੁਰੂ ਦੇ ਗਿਆਨ ਨੂੰ ਸੁਣ, ਗੁਰੂ ਦੇ ਗਿਆਨ ਨੂੰ ਸੁਣ ਕੇ ਗੁਰੂ ਦੇ ਬਚਨਾਂ ਨੂੰ ਕਮਾਉਣਾ ਕਰ, ਮੰਨਣਾ ਕਰ, ਮਨ ਦੇ ਵਿੱਚ ਵਸਾਉਣਾ ਕਰ। ਕੇਵਲ ਇਹ ਨਹੀਂ ਹੈ ਇੱਥੇ ਸੁਣਿਆ ਇੱਥੇ ਹੀ ਛੱਡ ਗਏ। ਪਾਤਸ਼ਾਹ ਕਹਿੰਦੇ ਕੁਝ ਨਾਲ ਲੈ ਕੇ ਜਾਇਆ ਕਰ, ਕੋਈ ਗਿਆਨ ਦੀ ਗੱਲ, ਕੋਈ ਸੁਭ ਮਤ, ਕੋਈ ਸੁਮੱਤ ਲੈ ਕੇ ਜਾਇਆ ਕਰ ਗੁਰੂ ਦੇ ਚਰਨਾਂ ਤੋਂ, ਤਾਂ ਤੇਰੇ ਮਨ ਨੇ ਪਵਿੱਤਰ ਹੋਣਾ ਹੈ। ਏਤ ਦੁਆਰੈ ਧੋਏ ਸੋਝੀ ਪਾਏ ਸੀ। ਗੁਰੂ ਦੇ ਦਰ ਤੇ ਰਹਿ ਕੇ ਹੀ ਵਿਕਾਰਾਂ ਦੀ ਮੈਲ ਧੋਤਿਆਂ ਹਿਰਦਾ ਪਵਿੱਤਰ ਹੁੰਦਾ ਹੈ। ਗੁਰੂ ਦੇ ਬਚਨਾਂ ਨੂੰ ਮੰਨਿਆ, ਗੁਰੂ ਦੇ ਗਿਆਨ ਨੂੰ ਹਾਸਲ ਕੀਤਿਆਂ, ਗੁਰੂ ਦੀ ਮੱਤ ਨੂੰ ਗ੍ਰਹਿਣ ਕੀਤਿਆਂ ਹਿਰਦਾ ਸੁੱਧ ਹੁੰਦਾ ਹੈ, ਪਵਿੱਤਰ ਹੁੰਦਾ ਹੈ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੇ। ਪਾਤਸ਼ਾਹ ਕਹਿੰਦੇ ਜੇ ਤੂੰ ਗੁਰੂ ਦੇ ਦਰ ਤੇ ਟਿਕ ਜਾਏਗਾ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰੇਗਾ, ਗੁਰੂ ਦੇ ਬਚਨਾਂ ਨੂੰ ਮਨ ਕਰਕੇ ਸੁਣੇਗਾ, ਫਿਰ ਪਾਤਸ਼ਾਹ ਕਹਿੰਦੇ ਨੇ ਗੁਰੂ ਦੇ ਦਰ ਤੇ ਟਿਕ ਕੇ ਪਰਮਾਤਮਾ ਆਪ ਹੀ ਕਿਰਪਾ ਕਰ ਦਿੰਦਾ ਹੈ। ਇਹ ਵਿਚਾਰਨ ਦੀ ਸਮਝ ਬਖਸ਼ਦਾ ਹੈ, ਇਹ ਵਿਚਾਰਨ ਦੀ ਮੱਤ ਬਖਸ਼ਦਾ ਹੈ ਕਿ ਅਸੀਂ ਚੰਗੇ ਹਾਂ ਜਾਂ ਮੰਦੇ ਹਾਂ। ਇਸੇ ਕਰਕੇ ਪਾਤਸ਼ਾਹ ਕਹਿੰਦੇ ਗੁਰੂ ਦੇ ਚਰਨਾਂ 'ਚ ਬੈਠਿਆ ਕਰ, ਆਪਣੇ ਆਪ ਨੂੰ ਖੋਜਿਆ ਕਰ। ਬੰਦੇ ਖੋਜ ਦਿਲ ਹਰ ਰੋਜ਼। ਪਾਤਸ਼ਾਹ ਕਹਿੰਦੇ ਰੋਜ਼ ਖੋਜਿਆ ਕਰ, ਗੁਰੂ ਦੇ ਪਹਿਲਾਂ ਬਚਨਾਂ ਨੂੰ ਸੁਣਿਆ ਕਰ, ਸੁਣ ਕੇ ਫਿਰ ਆਪਣੇ ਮਨ ਦੇ ਨਾਲ ਵਿਚਾਰ ਕਰਿਆ ਕਰ, ਜੋ ਸਤਿਗੁਰੂ ਜੀ ਨੇ ਬਚਨ ਕਹੇ ਨੇ ਕਿ ਉਹ ਬਚਨ ਮੈਂ ਮੰਨੇ ਨੇ। ਗੁਰੂ ਨੇ ਸਾਡੇ ਪਾਤਸ਼ਾਹ ਜੀਆਂ ਨੇ ਸਾਡਿਆਂ ਨੇ ਬਚਨ ਕੀਤਾ ਹੈ, ਨਿੰਦਿਆ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਪਰਾਨਾ, ਓਏ ਜੰਤਰ ਬੱਧੇ ਮਾਰੀ ਹੈ, ਫਿਰ ਵੇਲਾ ਨਾ ਲਹਨ। ਨਿੰਦਿਆ ਨੂੰ ਸਤਿਗੁਰੂ ਜੀ ਨੇ ਰੋਕਿਆ ਕਿ ਮੈਂ ਨਿੰਦਿਆ ਛੱਡੀ ਹੈ। ਬੈਠੇ ਅਸੀਂ ਗੁਰੂ ਦਰਬਾਰ ਦੇ ਵਿੱਚ ਹੁੰਦੇ ਹਾਂ, ਨਿੰਦਿਆ ਚੁਗਲੀ ਫਿਰ ਵੀ ਕਰਦੇ ਹਾਂ। ਪਾਤਸ਼ਾਹ ਕਹਿੰਦੇ ਫਿਰ ਮੱਤ ਦੇ ਤਾਂ ਲਈ ਨਹੀਂ ਨਾ ਗੁਰੂ ਦੀ, ਫਿਰ ਤੇ ਤੂੰ ਸੁੱਧ ਕਿਵੇਂ ਹੋ ਸਕਦਾ? ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਗੁਰੂ ਦੇ ਕੋਲ ਬੈਠਿਆ ਕਰ, ਆ ਕੇ ਜਦੋਂ ਗੁਰੂ ਦੀ ਮੱਤ ਲਵੇਂਗਾ, ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ, ਫਿਰ ਆਪ ਅਕਾਲ ਪੁਰਖ ਜੀ ਕਿਰਪਾ ਕਰਨਗੇ, ਤੇਰੇ ਤੇ ਮਿਹਰ ਕਰਨਗੇ। ਸਾਹਿਬ ਜੀ ਕਹਿੰਦੇ ਫਿਰ ਤੈਨੂੰ ਮੈਲੇ ਤੇ ਚੰਗੇ ਦੀ ਮਾੜੇ ਦੀ ਆਪ ਸੋਝੀ ਬਖਸ਼ ਦੇਣਗੇ, ਤੈਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਮੈਂ ਕਿੰਨਾ ਕੁ ਚੰਗਾ ਹਾਂ, ਕਿੰਨਾ ਕੁ ਮਾੜਾ ਹਾਂ। ਇਹ ਮੱਤ ਕਿੱਥੋਂ ਮਿਲੇਗੀ? ਗੁਰੂ ਕੋਲੇ ਆ ਕੇ ਭਾਈ ਗੁਰੂ ਦੇ ਕੋਲੋਂ ਇਹ ਮੱਤ ਹਾਸਲ ਕਰਨੀ ਹੈ।
ਮਤ ਕੋ ਜਾਣੈ ਜਾਏ ਅੱਗੇ ਪਾਇਸੀ। ਜੇ ਇਸ ਮਨੁੱਖ ਨੂੰ ਪਾਤਸ਼ਾਹ ਜੀ ਕਹਿੰਦੇ ਭਾਈ ਜੀਵਨ ਸਮੇਂ ਗੁਰੂ ਦਾ ਆਸਰਾ ਨਹੀਂ ਮਿਲਿਆ ਹੈ, ਜੇ ਤੂੰ ਮਨੁੱਖ ਨੇ ਆਹ ਸਰੀਰ ਹੁੰਦਿਆਂ, ਜੀਵਨ ਹੁੰਦਿਆਂ ਗੁਰੂ ਦਾ ਆਸਰਾ ਨਹੀਂ ਲਿਆ, ਤਾਂ ਪਾਤਸ਼ਾਹ ਕਹਿੰਦੇ ਕੋਈ ਜੀਵ ਇਹ ਨਾ ਸਮਝ ਲਏ ਇਥੋਂ ਖਾਲੀ ਹੱਥ ਜਾ ਕੇ ਪਰਲੋਕ ਦੇ ਵਿੱਚ ਜੀਵਨ ਪਵਿੱਤਰ ਕਰਨ ਦੀ ਕੋਈ ਸੂਝ ਮਿਲੇਗੀ। ਉੱਥੇ ਨਹੀਂ ਸਮਾਂ ਮਿਲਣਾ ਹੈ। ਪਾਤਸ਼ਾਹ ਕਹਿੰਦੇ ਉੱਥੇ ਤੇ ਫਟਾਫਟ ਫਿਰ ਹਿਸਾਬ ਕਿਤਾਬ ਹੋ ਜਾਂਦਾ ਹੈ ਕਰਮਾਂ ਦਾ। ਉੱਥੇ ਤੇ ਜਦੇ ਉਹ ਪਾਤਸ਼ਾਹ ਕਹਿੰਦੇ ਦੱਸ ਦਿੰਦੇ ਨੇ ਵੀ ਕਿ ਕੀ ਤੂੰ ਕਰਕੇ ਆਇਆ, ਕੀ ਖੱਟ ਕੇ ਲੈ ਕੇ ਆਇਆ, ਸਾਰਾ ਕੁਝ ਉੱਥੇ ਦੱਸ ਕੇ ਜਦੇ ਉਸੇ ਸਮੇਂ ਪਾਤਸ਼ਾਹ ਕਹਿੰਦੇ ਫੈਸਲਾ ਹੋ ਜਾਂਦਾ ਹੈ ਕਿਹੜੇ ਰਸਤੇ ਤੇ ਇਹਨੂੰ ਤੋਰਨਾ ਹੈ, ਕਿੱਧਰ ਇਹਨੂੰ ਲੈ ਕੇ ਜਾਣਾ ਹੈ, ਨਰਕਾਂ ਵੱਲ ਲੈ ਕੇ ਜਾਣਾ ਹੈ, ਸਵਰਗਾਂ ਵੱਲ ਲੈ ਕੇ ਜਾਣਾ ਹੈ, ਦੁਬਾਰਾ ਜਨਮ ਮਿਲਣਾ ਹੈ। ਉੱਥੇ ਤੇ ਜਦੇ ਹਿਸਾਬ ਕਿਤਾਬ ਹੋ ਜਾਂਦਾ ਹੈ। ਪਾਤਸ਼ਾਹ ਕਹਿੰਦੇ ਜੇ ਇੱਥੇ ਆ ਮਨੁੱਖਾ ਜਨਮ ਪਾ ਕੇ ਤਾਂ ਨਾਮ ਨਹੀਂ ਨਾ ਜਪਿਆ, ਫਿਰ ਤੈਨੂੰ ਅੱਗੇ ਜਾ ਕੇ ਕੋਈ ਇਹ ਆਪਣੇ ਜੀਵਨ ਨੂੰ ਪਵਿੱਤਰ ਕਰਨ ਦੀ ਸੂਝ ਨਹੀਂ ਮਿਲਣੀ, ਉੱਥੇ ਮੌਕਾ ਨਹੀਂ ਮਿਲਣਾ ਹੈ। ਕਿਉਂਕਿ ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਸਾਹਿਬ ਜੀ ਕਹਿੰਦੇ ਇੱਕ ਕੁਦਰਤੀ ਨਿਯਮ ਹੈ ਉਸ ਅਕਾਲ ਪੁਰਖ ਵਾਹਿਗੁਰੂ ਦਾ ਕਿ ਇੱਥੇ ਜੇ ਮਨੁੱਖ ਜਿਹੋ ਜਿਹੇ ਕਰਮ ਕਰਦਾ ਹੈ ਉਹੋ ਜਿਹਾ ਉਹ ਬਣ ਜਾਂਦਾ ਹੈ, ਉਹੋ ਜਿਹਾ ਉਹ ਫਿਰ ਅੱਗੇ ਜਾ ਕੇ ਫਲ ਪ੍ਰਾਪਤ ਕਰਦਾ ਹੈ। ਕਰਮਾਂ ਦੀ ਖੇਤੀ ਹੈ ਤਨ, ਜਿਹਾ ਬੀਜੈ ਸੋ ਲੂਣੈ, ਕਰਮਾਂ ਸੰਧੜਾ ਖੇਤ। ਪਾਤਸ਼ਾਹ ਕਹਿੰਦੇ ਮਨੁੱਖਾ ਜੀਵਨ ਕਰਮਾਂ ਦਾ ਖੇਤ ਹੈ, ਜਿਹੋ ਜਿਹੇ ਕਰਮ ਕਰੇਗਾ ਫਲ ਬੀਜਿਆ ਜਾਣਾ ਤੇ ਜਿਹੋ ਜਿਹੇ ਕੀਤੇ ਨੇ ਉਹੀ ਵੱਢਣਾ ਪੈਣਾ ਹੈ। ਇਸ ਕਰਕੇ ਜਿਹੇ ਕਰਮ ਕਮਾਏ ਤੇਹਾ ਹੋਏ ਸੀ, ਜਿਹੋ ਜਿਹੇ ਕਰਮ ਕਮਾਏਗਾ ਭਾਈ, ਜਿਹੋ ਜਿਹੇ ਇੱਥੇ ਕਰਮ ਕਰਕੇ ਜਾਏਗਾ ਉਹੇ ਜਿਹਾ ਹੀ ਤੈਨੂੰ ਅੱਗੇ ਜਾ ਕੇ ਫਲ ਮਿਲੇਗਾ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਏ ਸੀ। ਜੋ ਮਨੁੱਖ ਗੁਰੂ ਦੇ ਦਰ ਤੇ ਡਿੱਗਦਾ ਹੈ, ਗੁਰੂ ਵਾਲਾ ਬਣਦਾ ਹੈ, ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਪਾਤਸ਼ਾਹ ਕਹਿੰਦੇ ਨੇ ਭਾਈ ਫਿਰ ਉਸ ਨੂੰ ਆਤਮਿਕ ਜੀਵਨ ਦੇਣ ਵਾਲਾ ਆਪਣਾ ਨਾਮ ਗੁਰੂ ਆਪ ਬਖਸ਼ਦਾ ਹੈ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਏ ਸੀ। ਤੇ ਜਿਹੜਾ ਮਨੁੱਖ ਗੁਰੂ ਦੇ ਦਰ ਤੇ ਆ ਕੇ ਡਿੱਗ ਗਿਆ, ਗੁਰੂ ਵਾਲਾ ਬਣ ਗਿਆ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰ ਲਈ, ਗੁਰੂ ਦੀ ਮੱਤ ਲੈ ਕੇ ਨਾਮ ਜਪ ਲਿਆ, ਪਾਤਸ਼ਾਹ ਕਹਿੰਦੇ ਨੇ ਫਿਰ ਭਾਈ ਉਹ ਮਨੁੱਖ ਜਿਸ ਮਨੁੱਖ ਨੂੰ ਨਾਮ ਦੀ ਦਾਤ ਮਿਲਦੀ ਹੈ, ਉਹ ਆਪਣਾ ਮਨੁੱਖਾ ਜਨਮ ਸੁਚੱਜਾ ਬਣਾ ਕੇ, ਸਫਲਾ ਕਰਕੇ, ਇੱਜ਼ਤ ਖੱਟ ਕੇ ਇੱਥੋਂ ਜਾਂਦਾ ਹੈ। ਇੱਥੇ ਵੀ ਸੰਸਾਰ ਦੇ ਵਿੱਚ ਵੀ ਉਹਦੀ ਉਸਤਤ ਹੁੰਦੀ ਹੈ, ਲੋਕ ਸੋਭਾ ਕਰਦੇ ਨੇ। ਇੱਥੇ ਤੱਕ ਨਹੀਂ ਕਿ ਜਿੰਨਾ ਚਿਰ ਉਹ ਸਰੀਰ ਵਿੱਚ ਹੈ ਉਹਨਾਂ ਚਿਰ ਹੀ ਸੋਭਾ ਹੁੰਦੀ ਹੈ, ਨਹੀਂ। ਨਾਮ ਜਪਣ ਵਾਲਿਆਂ ਦੀ ਪਾਤਸ਼ਾਹ ਕਹਿੰਦੇ ਜੁਗਾਂ ਜੁਗਾਂ ਤੱਕ ਸੋਭਾ ਹੁੰਦੀ ਹੈ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮਹਿ ਕਿਨ ਜਪਿਓ ਗੁਰਮੰਤਰ। ਜਿਨ੍ਹਾਂ ਨੇ ਗੁਰੂ ਦਾ ਮੰਤਰ ਲੈ ਕੇ, ਭਾਵ ਗੁਰੂ ਦਾ ਨਾਮ ਲੈ ਕੇ, ਗੁਰੂ ਤੋਂ ਨਾਮ ਦੀ ਦਾਤ ਲੈ ਕੇ ਨਾਮ ਜਪਿਆ, ਪਾਤਸ਼ਾਹ ਕਹਿੰਦੇ ਉਹ ਜੁਗਾਂ ਜੁਗੰਤਰਾਂ ਤੱਕ ਰਹਿੰਦੇ ਨੇ। ਇੱਥੇ ਵੀ ਉਹ ਆਪਣਾ ਜੀਵਨ ਸੁਚੱਜਾ ਬਣਾ ਕੇ ਇੱਜ਼ਤ ਖੱਟਦੇ ਨੇ। ਤੇ ਪਾਤਸ਼ਾਹ ਕਹਿੰਦੇ ਭਾਈ ਉਹ ਆਪਣੀ ਸੋਭਾ ਦਾ ਬਾਜਾ ਫਿਰ ਇੱਥੇ ਵਜਾ ਕੇ ਜਾਂਦੇ। ਚੌਹਾਂ ਯੁੱਗਾਂ ਦੇ ਵਿੱਚ ਪਾਤਸ਼ਾਹ ਕਹਿੰਦੇ ਉਹਨਾਂ ਦੀ ਸੋਭਾ ਦਾ ਬਾਜਾ ਵੱਜਦਾ। ਹੁਣ ਨਾਮ ਜਪਣ ਵਾਲਿਆਂ ਦੇ ਜਿੰਨਿਆਂ ਨੇ ਵੀ ਨਾਮ ਜਪਿਆ ਹੈ, ਭਾਵੇਂ ਉਹ ਭਗਤ ਸਾਹਿਬਾਨ ਹੋਏ ਨੇ, ਭਾਵੇਂ ਉਹ ਗੁਰਸਿੱਖ ਹੋਏ ਨੇ, ਭਾਵੇਂ ਸਾਧੂ ਜਨ ਹੋਏ ਨੇ, ਅੱਜ ਸੰਸਾਰ ਉਹਨਾਂ ਨੂੰ ਪੂਜਦਾ ਹੈ, ਚੇਤੇ ਕਰਦਾ ਹੈ। ਜਿਨ੍ਹਾਂ ਨੂੰ ਅਸੀਂ ਜਾਣਦੇ ਤੱਕ ਨਹੀਂ, ਵੇਖਿਆ ਤੱਕ ਨਹੀਂ, ਉਹਨਾਂ ਦੀ ਵੀ ਆ ਕੇ ਅਸੀਂ ਅੱਜ ਭਾਈ ਉਸਤਤ ਵਡਿਆਈ ਕਰਦੇ ਹਾਂ, ਉਹਨਾਂ ਦੇ ਵੀ ਆ ਕੇ ਸਥਾਨਾਂ ਤੇ ਨਤਮਸਤਕ ਹੁੰਦੇ ਹਾਂ। ਬਾਬਾ ਹਰੀਦਾਸ ਜੀਆਂ ਦੇ ਸਾਡੇ ਪ੍ਰਤੱਖ ਸਾਹਮਣੇ ਹੈ, ਇਹਦੇ ਕੋਈ ਦੂਰ ਨਹੀਂ ਹੈ, ਗੱਲ ਵੇਖਣ ਵਾਲੀ ਹੈ। ਇਸ ਕਰਕੇ ਸਾਡੇ ਸਾਹਮਣੇ ਪ੍ਰਤੱਖ ਵਰਤਾਰਾ ਵਰਤ ਰਿਹਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੀ ਸੋਭਾ ਦਾ। ਬਾਬਾ ਜੀਆਂ ਨੇ ਨਾਮ ਜਪਿਆ ਸੀ, ਅੱਜ ਉਹਨਾਂ ਦੇ ਸਥਾਨਾਂ ਤੇ ਮੇਲੇ ਲੱਗਦੇ ਨੇ, ਉਹਨਾਂ ਦੇ ਆ ਕੇ ਸੰਸਾਰ ਜੁੜਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜਾ ਨਾਮ ਜਪਦਾ ਭਾਈ ਸੁਚੱਜਾ ਬਣਾਉਂਦਾ ਆਪਣੇ ਜੀਵਨ ਨੂੰ, ਉਹ ਆਪਣੀ ਸੋਭਾ ਦਾ ਬਾਜਾ ਵਜਾ ਕੇ ਇੱਥੋਂ ਜਾਂਦਾ ਹੈ। ਮਾਨਸ ਕਿਆ ਵਿਚਾਰਾ ਤਿਹੁ ਲੋਕ ਸੁਣਾਏ ਸੀ। ਤੇ ਪਾਤਸ਼ਾਹ ਕਹਿੰਦੇ ਨੇ ਭਾਈ ਜਿਹੜਾ ਇੱਥੋਂ ਨਾਮ ਜਪ ਕੇ ਆਪਣੇ ਜੀਵਨ ਨੂੰ ਸੁਚੱਜਾ ਬਣਾ ਕੇ ਗਿਆ ਹੈ, ਉਹ ਆਪਣੀ ਸੋਭਾ ਦਾ ਬਾਜਾ ਵਜਾ ਕੇ ਗਿਆ ਹੈ। ਕੋਈ ਇੱਕ ਮਨੁੱਖ ਕੀ ਉਹਦੀ ਸੋਭਾ ਕਰਦਾ ਹੈ, ਇੱਕ ਮਨੁੱਖ ਦੀ ਗੱਲ ਨਹੀਂ ਹੈ, ਕੇਵਲ ਇੱਥੇ ਦੀ ਗੱਲ ਨਹੀਂ ਹੈ, ਤੇ ਤਿੰਨਾਂ ਹੀ ਲੋਕਾਂ ਵਿੱਚ ਪਰਮਾਤਮਾ ਫਿਰ ਉਸ ਦੀ ਸੋਭਾ ਖਿਲਾਰ ਦਿੰਦਾ ਹੈ। ਤਿੰਨਾਂ ਲੋਕਾਂ ਦੇ ਵਿੱਚ ਸੁਰਗ ਮਿਰਤ ਪਿਆਲ, ਪਾਤਸ਼ਾਹ ਕਹਿੰਦੇ ਤਿੰਨਾਂ ਲੋਕਾਂ ਦੇ ਵਿੱਚ ਭਾਈ ਉਹਦੀ ਸੋਭਾ ਖਿਲਰ ਜਾਂਦੀ ਹੈ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ।
ਇਸ ਕਰਕੇ ਸਾਹਿਬ ਪਾਤਸ਼ਾਹ ਬਚਨ ਕਰਦੇ ਨੇ, ਹੇ ਨਾਨਕ, ਉਹ ਮਨੁੱਖ ਆਪ ਸਦਾ ਪ੍ਰਸੰਨ ਚਿੱਤ ਰਹਿੰਦਾ ਹੈ ਸੰਸਾਰ ਵਿੱਚ ਵਿਚਰਦਿਆਂ, ਤੇ ਆਪਣੀਆਂ ਸਾਰੀਆਂ ਕੁਲਾਂ ਨੂੰ ਹੀ ਤਾਰ ਲੈਂਦਾ ਹੈ, ਸੋਭਾ ਦਿਵਾਉਂਦਾ ਹੈ। ਸਾਹਿਬ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਧੰਨ ਸੋ ਜਨਨੀ, ਧੰਨ ਕੁਲ, ਧੰਨ ਪਿਤਾ ਪ੍ਰਧਾਨ। ਜਿਹੜੇ ਨਾਮ ਜਪਦੇ ਨੇ ਉਹਨਾਂ ਦੀ ਮਾਤਾ ਨੂੰ ਵੀ ਧੰਨ ਕਿਹਾ ਹੈ ਗੁਰਬਾਣੀ ਨੇ, ਉਹਨਾਂ ਦੇ ਪਿਤਾ ਨੂੰ ਵੀ ਧੰਨ ਕਿਹਾ ਹੈ ਤੇ ਉਹਨਾਂ ਦੀ ਕੁੱਲ ਨੂੰ ਵੀ ਧੰਨ ਕਿਹਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਉਹ ਪ੍ਰਸੰਨ ਚਿੱਤ ਰਹਿੰਦਾ ਹੋਇਆ, ਨਾਮ ਜਪਦਾ ਹੋਇਆ, ਗੁਰੂ ਵਾਲਾ ਬਣ ਕੇ ਆਪਣੀ ਵੀ ਸਾਰੀ, ਸਾਹਿਬ ਪਾਤਸ਼ਾਹ ਕਹਿੰਦੇ ਆਪਣਾ ਵੀ ਉਧਾਰ ਕਰ ਲੈਂਦਾ, ਆਪਣੀਆਂ ਕੁੱਲਾਂ ਦਾ ਵੀ ਉਧਾਰ ਕਰ ਲੈਂਦਾ, ਕੁੱਲਾਂ ਨੂੰ ਵੀ ਤਾਰ ਲੈਂਦਾ ਹੈ, ਕੁੱਲਾਂ ਨੂੰ ਵੀ ਸੋਭਾ ਦਿਵਾਉਂਦਾ ਹੈ। ਇਸ ਕਰਕੇ ਨਾਮ ਦੇ ਵਿੱਚ ਏਡੀਆਂ ਪਾਵਰਾਂ ਹਨ।